ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਖੁੱਲੇ ਮਨ ਦੇ ਨਾਲ ਅ, ਮੈਨੂੰ ਅ, ਸੜਕਾਂ ਦੇ ਲਈ ਪੈਸੇ ਦਿੱਤੇ ਆ। ਸੋ ਮੈਂ ਅੱਜ ਇੱਕ ਵਾਰ ਫਿਰ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਦਾ ਇੱਕ ਦੂਜੀ ਲਾਈਫ ਲਾਈਨ ਇੱਕ ਦੂਜੀ ਲਾਈਫ ਲਾਈਨ ਜਿਹੜਾ ਰੋਡ ਤਾਰਾਗੜ੍ਹ ਤੋਂ ਰਤਨਗੜ੍ਹ ਅ, ਬਾਇਆ ਭਰਿਆਲੜੀ ਤੇ ਅਪ ਟੂ ਧੋਬੜਾ, ਇਹ ਰੋਡ ਅੱਜ ਅ, ਇਹਦਾ ਨੀਂਹ ਪੱਥਰ ਰੱਖਿਆ ਬਣਾਉਣ ਦੇ ਲਈ। ਸੋ ਸਭ ਤੋਂ ਪਹਿਲਾਂ ਅ, ਇਲਾਕੇ ਭਰ ਦੇ ਜਿੰਨੇ ਵੀ ਅੱਜ ਲੋਕ ਆਏ ਨੇ, ਉਹਨਾਂ ਸਭ ਨੂੰ ਮੁਬਾਰਕਾਂ, ਵਧਾਈਆਂ। ਸੋ ਅ, ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਵੀ ਇਹ ਜਿਹੜਾ ਰੋਡ ਜੋ ਲੋਕਾਂ ਦੱਸਿਆ ਕਿ ਲਗਭਗ ਅਠਾਰਾਂ ਵੀਹ ਸਾਲ ਪਹਿਲੋਂ ਇਹ ਰੋਡ ਬਣਿਆ ਸੀਗਾ ਔਰ ਇਸ ਅ, ਰੋਡ ਦੀ ਇੰਨੀ ਮਾੜੀ ਹਾਲਤ ਸੀਗੀ ਕਿ ਲੋਕਾਂ ਨੇ ਰਾਹ ਬਦਲ ਲਏ ਸਨ। ਸੋ ਲੋਕਾਂ ਦੀ ਅ, ਵੱਡੀ ਡਿਮਾਂਡ ਸੀਗੀ ਕਿ ਇਸ ਰੋਡ ਨੂੰ ਬਣਾਇਆ ਜਾਵੇ। ਸੋ ਅੱਜ ਇਹਦਾ ਉਦਘਾਟਨ ਕੀਤਾ। ਸੋ ਮੈਂ ਅ, ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਿਆਂ ਆਪਣੇ ਆਪ 'ਚ ਵੀ ਸਮਝਦਾ ਵੀ ਮੈਂ ਅੱਜ ਹੌਲਾ ਮਹਿਸੂਸ ਕਰ ਰਿਹਾ ਕਿ ਲੋਕਾਂ ਦੀ ਮੰਗ ਨੂੰ ਪੂਰਾ ਕੀਤਾ। ਇਹ ਨੌਂ ਕਿਲੋਮੀਟਰ ਰੋਡ ਹੈ ਜਿਹੜਾ ਅੱਠ ਕਰੋੜ ਪੰਤਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦਾ ਨਿਰਮਾਣ ਹੋਣਾ ਤੇ ਪਹਿਲੀ ਵਾਰ ਇਤਿਹਾਸ ਦੇ ਅੰਦਰ ਇਹ ਰੋਡ ਦਸ ਫੁੱਟ ਤੋਂ ਅਠਾਰਾਂ ਫੁੱਟ ਜਿਹੜਾ ਬਣਨ ਲਈ ਜਾ ਰਿਹਾ, ਇਹ ਬਹੁਤ ਵੱਡੀ ਗੱਲ ਹੈ। ਸੋ ਇਹ ਪਲਾਨ ਰੋਡ ਦੇ ਵਿੱਚ ਇਹਦਾ ਅ, ਨਾਂ ਪਿਆ। ਸੋ ਪਲਾਨ ਰੋਡ ਦਾ ਮਤਲਬ ਇਹ ਹੈ ਕਿ ਇੱਥੇ ਜਿਹੜੀ ਮੌਕੇ ਦੀ ਜਿਹੜੀ ਕਨਵੈਂਸਿੰਗ ਮੂਵਮੈਂਟ ਕਿੰਨੀ ਹੈ, ਉਹਦੇ ਮੁਤਾਬਕ ਇਹ ਰੋਡ ਬਣਨਾ। ਸੋ ਮੈਂ ਅ, ਆਮ ਜਿਸ ਤਰ੍ਹਾਂ ਅ, ਕਹਿਣਾ ਹੁੰਦਾ ਕਿ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਨੇਹਾ ਕਿ ਲੋਕਾਂ ਦਾ ਪੈਸਾ ਲੋਕਾਂ ਦੇ ਨਾਂ। ਸੋ ਮੈਨੂੰ ਖੁਸ਼ੀ ਆ ਕਿ ਇਹ ਰੋਡ ਜਿਹੜਾ ਇਹ ਪੰਤਾਲੀ ਪੰਜਾਹ ਪਿੰਡਾਂ ਨੂੰ ਕਵਰ ਕਰੇਗਾ। ਸੋ ਨਾ ਕੇਵਲ ਭੋਆ ਹਲਕੇ ਦਾ ਬਲਕਿ ਦੀਨਾ ਨਗਰ ਦੇ ਮਰਾੜੇ ਤੋਂ ਲੈ ਕੇ ਤੇ ਪਰਾਂ ਤੱਕ ਲੋਕ ਜਿਹੜੇ ਆ ਇਸ ਪਾਸੇ ਆਉਂਦੇ ਆ ਤੇ ਇਸ ਰੋਡ ਦੇ ਉੱਤੇ ਬੀਜੇਪੀ ਦੀ ਸਾਬਕਾ ਐਮਐਲਏ ਦਾ ਘਰ ਵੀ ਰਿਹਾ, ਉਹ ਵੀ ਨਹੀਂ ਰੋਡ ਬਣਾ ਸਕੇ ਔਰ ਪਿਛਲਾ ਐਮਐਲਏ ਵੀ ਜਿਹੜਾ ਆ ਉਹ ਵੀ ਨਹੀਂ ਇਹ ਰੋਡ ਬਣਾ ਸਕਿਆ। ਸੋ ਸਾਨੂੰ ਖੁਸ਼ੀ ਆ ਕਿ ਅਸੀਂ ਲੋਕਾਂ ਦੀ ਇਸ ਮੰਗ ਨੂੰ ਅੱਜ ਪੂਰਾ ਕੀਤਾ ਔਰ ਮੈਂ ਫਿਰ ਦੁਬਾਰਾ ਅ, ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਖੁੱਲੇ ਮਨ ਦੇ ਨਾਲ ਸਾਡੇ ਹਲਕੇ ਨੂੰ ਪੈਸੇ ਦਿੱਤੇ ਆ। ਪੂਰੇ ਅੱਠ ਕਰੋੜ ਪੰਤਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੇ ਨਿਰਮਾਣ ਕਾਰਜ ਹੋਣਗੇ। ਬਹੁਤ ਜਲਦੀ ਇਹ ਰੋਡ ਬਣਾ ਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ।